FFG ਦੇਸੀ ਮੁਰਗਾ। ਅੱਜ ਤੁਹਾਨੂੰ ਮੁਰਗੇ ਦੇ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਦਾ ਹਾਂ ਕਿ ਮੁਰਗਾ ਪਾਲਣ ਤੇ ਕਿੰਨਾ ਖਰਚਾ ਔਰ ਕਿੰਨਾ ਮੁਨਾਫਾ ਲਿਆ ਜਾ ਸਕਦਾ ਹੈ। ਸਾਰਾ ਕੁਝ ਤੁਹਾਨੂੰ ਡਿਟੇਲ ਨਾਲ ਸਮਝਾਵਾਂਗੇ, ਜੋ ਕਿ ਮੈਂ ਕਾਪੀ ਤੇ ਸਭ ਕੁਝ ਲਿਖਿਆ ਹੋਇਆ ਹੈ। ਆਪਾਂ 1000 ਮੁਰਗੀ ਪਾਲਣ ਬਾਰੇ ਦੱਸਦੇ ਹਾਂ। 1000 ਮੁਰਗਾ ਪਾਲਣ ਤੇ ਕਿੰਨਾ ਖਰਚਾ ਤੇ ਕਿੰਨਾ ਮੁਨਾਫਾ ਆਉਂਦਾ ਹੈ। ਮੰਨ ਲਓ 1000 ਚੂਜ਼ਾ ਪਾਇਆ 25 ਰੁਪਏ ਦੇ ਹਿਸਾਬ ਨਾਲ, ਤਾਂ ਟੋਟਲ 25,000 ਰੁਪਈਆ ਬਣੂਗਾ। ਫ੍ਰੀ ਸਟਾਰਟਰ ਤਿੰਨ ਗੱਟੇ ਬੈਗ ਪਹਿਲੇ ਦਿਨ ਤੋਂ 10 ਦਿਨ ਤੱਕ ਖਵਾਈ 2100 ਦੇ ਹਿਸਾਬ ਨਾਲ, ਤਾਂ ਟੋਟਲ 6300 ਰੁਪਏ ਬਣੇਗਾ। ਮੁਰਗੇ ਲਈ ਜੋ ਦਵਾਈਆਂ ਦਾ ਖਰਚਾ ਹੈ, 4000 ਰੁਪਏ ਹੈ। ਫਿਰ ਸਟਾਰਟਰ ਫੀਡ ਆਉਂਦੀ ਹੈ 57 ਗੱਟੇ, ਜੋ ਕਿ 10 ਦਿਨ ਤੋਂ ਪਿੱਛੇ ਪਿੱਛੇ ਪਵੇਗੀ, ਜਦੋਂ ਤੱਕ ਮੁਰਗੇ ਦਾ weight 2 ਜਾਂ 2.5 ਕੇਜੀ ਨਹੀਂ ਹੁੰਦਾ। ਇਹ ਤਕਰੀਬਨ 2100 ਦੇ ਹਿਸਾਬ ਨਾਲ ਪਵੇਗੀ, ਤਾਂ 2100 ਗੁਣਾ 57, 1,19,700 ਰੁਪਏ ਦੀ ਆਵੇਗੀ। ਫੁਟਕਲ ਖਰਚਾ, ਜਿਵੇਂ ਫੀਡ ਵਾਲੇ ਭਾਂਡੇ ਜਾਂ ਪਾਣੀ ਵਾਲੇ ਭਾਂਡੇ ਦਾ 3000 ਰੁਪਏ ਖਰਚਾ ਹੈ। ਇਹ ਟੋਟਲ ਖਰਚਾ ਹੋ ਜਾਊਗਾ 1,58,000 ਰੁਪਏ। ਮੁਰਗੇ ਦੀ ਐਵਰੇਜ ਆਵੇਗੀ 2 ਕਿਲੋ weight ਮੁਰਗੀ ਦਾ ਹੋਵੇਗਾ, ਤਾਂ 2.5 ਕੇਜੀ, 2.5 ਕੇਜੀ ਕਿਲੋ weight ਮੁਰਗੇ ਦਾ। ਅੱਗੇ ਜੋ ਮੁਰਗਾ ਸੇਲ ਕਰਨਾ ਹੈ, ਵੇਚਣਾ ਹੈ, ਉਹਦਾ ਸਾਰਾ ਹਿਸਾਬ ਕਿਤਾਬ ਦੱਸਿਆ ਗਿਆ ਹੈ ਕਿ ਮੁਰਗਾ ਵੇਚਣ ਤੇ ਕੀ ਕੁਝ ਮੁਨਾਫਾ ਆਵੇਗਾ ਜਾਂ ਕਿੰਨੇ ਰੁਪਏ ਦਾ ਵਿਕੇਗਾ। ਟੋਟਲ ਜਿਵੇਂ 1000 ਮੁਰਗਾ ਚੋਂ 50 ਮੁਰਗੇ ਕਿਸੇ ਬਿਮਾਰੀ ਕਾਰਨ ਮਰ ਗਏ ਹਨ, ਤਾਂ ਮੰਨ ਲਓ 950 ਮੁਰਗੇ ਦਾ ਹਿਸਾਬ ਲਾਉਣਾ ਹੈ। 400 ਮੁਰਗੀਆਂ ਨਿਕਲਣਗੀਆਂ, 550 ਮੁਰਗਾ ਨਿਕਲੇਗਾ। ਮੁਰਗੀ ਦਾ weight 2 kilo ਹੋਵੇਗਾ ਤੇ ਮੁਰਗੇ ਦਾ 2.5 ਕਿਲੋ weight ਹੋਵੇਗਾ। ਇਹਨੂੰ 400 ਗੁਣਾ 2 ਕੇਜੀ, 800 ਕਿਲੋ ਮੁਰਗੀ, 550 ਗੁਣਾ 2.5 ਕੇਜੀ weight ਦੇ ਹਿਸਾਬ ਤੇ ਲਾਈਏ ਤਾਂ 1375 ਰੁਪਏ ਦਾ ਮੁਰਗਾ ਹੋਵੇਗਾ।
ਟੋਟਲ ਮੁਰਗੀ 150 ਦੇ ਹਿਸਾਬ ਨਾਲ ਤੇ ਮੁਰਗਾ ਵੀ 150 ਦੇ ਹਿਸਾਬ ਨਾਲ weight ਤੇ ਜਾਵੇਗਾ, 1 kg weight ਦੇ ਹਿਸਾਬ ਨਾਲ। 800 ਗੁਣਾ 150, ਮੁਰਗੀ ਤੁਹਾਡੀ 1,20,000 ਦੀ ਮੁਰਗੀ ਵਿਕੇਗੀ। ਤਾਂ ਮੁਰਗਾ 550 ਗੁਣਾ 150 ਦੇ ਹਿਸਾਬ ਨਾਲ 2,06,250 ਰੁਪਏ ਦਾ ਮੁਰਗਾ ਵਿਕੇਗਾ। ਟੋਟਲ ਮੁਰਗੀ ਮੁਰਗਾ ਵਿਕਿਆ, 3,26,250 ਦਾ ਮੁਰਗਾ ਵਿਕੇਗਾ। ਤੇ ਪਿੱਛੇ ਜੋ ਖਰਚਾ ਆਇਆ ਸੀ 1,58,000, ਜੋ ਵੀ ਫੀਡ ਵਗੈਰਾ ਜਾਂ ਕੋਈ ਵੀ ਮੁਰਗੀ ਪਾਲਣ 'ਤੇ ਖਰਚਾ ਆਇਆ ਹੈ 1,58,000, ਤਾਂ 3,26,250 ਰੁਪਏ ਦਾ ਮੁਰਗਾ ਵਿਕਿਆ, ਤਾਂ 1,58,000 ਦਾ ਖਰਚ, ਤਾਂ ਆਪਾਂ ਨੂੰ ਬਚਤ ਆਵੇਗੀ 1,68,250 ਰੁਪਏ ਮੁਨਾਫਾ ਆਵੇਗਾ। ਮੰਨ ਲਓ ਤੁਸੀਂ 1,60,250 ਰੁਪਏ ਵੀ ਕਰੋ ਤਾਂ ਬਹੁਤ ਹੀ ਮੁਨਾਫਾ ਹੈ। 2-2.5 ਮਹੀਨਿਆਂ ਦੇ ਵਿੱਚ ਵਿੱਚ 1000 ਮੁਰਗਾ ਪਾਲਣ ਤੇ ਮੁਨਾਫਾ ਆਵੇਗਾ। ਪਰ ਤੁਸੀਂ ਮੁਨਾਫਾ ਤਾਂ ਹੀ ਲੈ ਸਕਦੇ ਹੋ ਜੇ ਚੂਜ਼ਾ ਤੁਸੀਂ ਜਾਂ ਮੁਰਗਾ ਸਹੀ ਤਰੀਕੇ ਨਾਲ ਪਾਲੋਗੇ, ਤਾਂ ਕੋਈ ਬਿਮਾਰੀ ਨਾ ਆਵੇਗੀ। ਇਸ ਕਰਕੇ ਵੀਰੋ, ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੇ ਚੂਜ਼ਾ ਤੁਸੀਂ ਸਹੀ ਹੈਚਰੀ ਤੋਂ ਹੀ ਮੰਗਵਾਓ, ਜਿਹੜਾ ਤੁਹਾਨੂੰ ਮੁਨਾਫਾ ਦਿਵਾ ਸਕੇ।